ਦੇ MLA ਰਜਨੀਸ਼ ਦਹੀਆ, ਜਿਹੜੇ ਆਮ ਪਾਰਟੀ ਦੇ MLA ਨੇ, ਉਹ ਕੱਲ ਸਵੇਰੇ ਚਾਰ ਵਜੇ ਦੇ ਕਰੀਬ ਜਿਹੜੇ ਮਾਤਾ ਚਿੰਤਪੁਰਨੀ ਗਏ ਨੇ। ਚਿੰਤਪੁਰਨੀ ਮੱਥਾ ਟੇਕਣ ਤੋਂ ਬਾਅਦ ਬੱਚਿਆਂ ਦੇ ਨਾਲ ਵਾਪਸੀ ਜਦੋਂ ਆਏ ਨੇ, ਇੱਕ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਜੇ ਐਕਸੀਡੈਂਟ ਦੇ ਕਾਰਨ ਇਹ ਪਸ਼ੂ ਜਿਹੜੇ ਅੱਗੇ ਆ ਗਏ ਨੇ। ਲੇਕਿਨ ਗੱਲ ਕਰੀਏ ਦਹੀਆ ਸਾਹਿਬ ਦੀ, ਬਚਾਅ ਤਾਂ ਹੋ ਗਿਆ। ਤੇ ਅੱਗੇ ਗੱਲਬਾਤ ਕਰਦੇ ਹਾਂ ਦਹੀਆ ਸਾਹਿਬ ਨਾਲ, ਉਹਨਾਂ ਦਾ ਕੀ ਕਹਿਣਾ, ਕਿਵੇਂ ਐਕਸੀਡੈਂਟ ਹੋਇਆ, ਕੀ ਗੱਲ ਹੋਈ ਹੈ।
ਮੈਂ ਕੱਲ ਆਪਣੇ ਪਰਿਵਾਰ ਦੇ ਸਮੇਤ, ਮੇਰੀ ਵਾਈਫ ਔਰ ਮੇਰਾ ਬੇਟਾ ਤੇ ਮੇਰੇ ਨਾਲ ਮੇਰਾ ਸਰਕਾਰੀ ਡਰਾਈਵਰ ਨਿਰਮਲ ਸਿੰਘ, ਸਰਕਾਰੀ ਗੱਡੀ ਜਿਹੜੀ ਸਾਡੇ ਕੋਲ ਹੈਗੀ ਹੈ, ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਮੱਥਾ ਟੇਕਣ ਵਾਸਤੇ ਗਏ ਸੀ। ਜਦੋਂ ਅਸੀਂ ਸਵੇਰੇ ਉੱਥੋਂ ਵਾਪਸ ਆ ਰਹੇ ਸੀ ਤਾਂ ਕਰੀਬ ਪੰਜ ਸਵਾ ਪੰਜ ਦਾ ਟਾਈਮ ਸੀਗਾ ਤੇ ਕੁਝ ਗਾਵਾਂ ਤੇ ਸਾਂਢ ਜਿਹੜੇ ਸੀਗੇ, ਸਾਂਢ ਖੜੇ ਸੀਗੇ ਤੇ ਉਹ ਜਿਹੜਾ ਸਾਂਢ ਸੀਗਾ ਉਹ ਗੱਡੀ ਦੇ ਵਿੱਚ ਆ ਕੇ ਵੱਜਿਆ। ਡਰਾਈਵਰ ਨੇ ਬੜੀ ਸਮਝਦਾਰੀ ਵਿਖਾਈ, ਉਹਨੇ ਜਿਹੜਾ ਗੱਡੀ ਸਾਈਡ ਕੀਤੀ ਤੇ ਉਹ ਜਿਹੜੀ ਸਾਡੀ ਗੱਡੀ ਸੀ ਉਹ ਇੱਕ ਦੁਕਾਨਾਂ ਦੇ ਬਾਹਰ ਜਿਹੜੇ ਥੜੇ ਬਣੇ ਹੋਏ, ਦੁਕਾਨਾਂ ਦੇ ਵਿੱਚ ਜਾ ਕੇ ਵੱਜੀ, ਗੱਡੀ ਉੱਥੇ ਰੁਕ ਗਈ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਮੈਂ, ਮੇਰਾ ਪਰਿਵਾਰ, ਮੇਰਾ ਬੇਟਾ, ਮੇਰਾ ਵਾਈਫ, ਅਸੀਂ ਸੁਰੱਖਿਅਤ ਹਾਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਮੱਥਾ ਟੇਕ ਕੇ ਆਏ ਸੀ ਤੇ ਮਾਤਾ ਰਾਣੀ ਨੇ ਆਪ ਅੱਗੇ ਹੋ ਕੇ ਸਾਨੂੰ ਬਚਾਇਆ। ਪਰਮਾਤਮਾ ਦਾ ਸ਼ੁਕਰਗੁਜ਼ਾਰ।
ਫਿਰੋਜ਼ਪੁਰ ਤੋਂ ਬੋਬੀ ਖੁਰਾਨਾ On Air. ਦੇ MLA ਰਜਨੀਸ਼ ਦਹੀਆ, ਜਿਹੜੇ ਆਮ ਪਾਰਟੀ ਦੇ MLA ਨੇ, ਉਹ ਕੱਲ ਸਵੇਰੇ ਚਾਰ ਵਜੇ ਦੇ ਕਰੀਬ ਜਿਹੜੇ ਮਾਤਾ ਚਿੰਤਪੁਰਨੀ ਗਏ ਨੇ। ਚਿੰਤਪੁਰਨੀ ਮੱਥਾ ਟੇਕਣ ਤੋਂ ਬਾਅਦ ਬੱਚਿਆਂ ਦੇ ਨਾਲ ਵਾਪਸੀ ਜਦੋਂ ਆਏ ਨੇ, ਇੱਕ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਜੇ ਐਕਸੀਡੈਂਟ ਦੇ ਕਾਰਨ ਇਹ ਪਸ਼ੂ ਜਿਹੜੇ ਅੱਗੇ ਆ ਗਏ ਨੇ। ਲੇਕਿਨ ਗੱਲ ਕਰੀਏ ਦਹੀਆ ਸਾਹਿਬ ਦੀ, ਬਚਾਅ ਤਾਂ ਹੋ ਗਿਆ। ਤੇ ਅੱਗੇ ਗੱਲਬਾਤ ਕਰਦੇ ਹਾਂ ਦਹੀਆ ਸਾਹਿਬ ਨਾਲ, ਉਹਨਾਂ ਦਾ ਕੀ ਕਹਿਣਾ, ਕਿਵੇਂ ਐਕਸੀਡੈਂਟ ਹੋਇਆ, ਕੀ ਗੱਲ ਹੋਈ ਹੈ।
ਮੈਂ ਕੱਲ ਆਪਣੇ ਪਰਿਵਾਰ ਦੇ ਸਮੇਤ, ਮੇਰੀ ਵਾਈਫ ਔਰ ਮੇਰਾ ਬੇਟਾ ਤੇ ਮੇਰੇ ਨਾਲ ਮੇਰਾ ਸਰਕਾਰੀ ਡਰਾਈਵਰ ਨਿਰਮਲ ਸਿੰਘ, ਸਰਕਾਰੀ ਗੱਡੀ ਜਿਹੜੀ ਸਾਡੇ ਕੋਲ ਹੈਗੀ ਹੈ, ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਮੱਥਾ ਟੇਕਣ ਵਾਸਤੇ ਗਏ ਸੀ। ਜਦੋਂ ਅਸੀਂ ਸਵੇਰੇ ਉੱਥੋਂ ਵਾਪਸ ਆ ਰਹੇ ਸੀ ਤਾਂ ਕਰੀਬ ਪੰਜ ਸਵਾ ਪੰਜ ਦਾ ਟਾਈਮ ਸੀਗਾ ਤੇ ਕੁਝ ਗਾਵਾਂ ਤੇ ਸਾਂਢ ਜਿਹੜੇ ਸੀਗੇ, ਸਾਂਢ ਖੜੇ ਸੀਗੇ ਤੇ ਉਹ ਜਿਹੜਾ ਸਾਂਢ ਸੀਗਾ ਉਹ ਗੱਡੀ ਦੇ ਵਿੱਚ ਆ ਕੇ ਵੱਜਿਆ। ਡਰਾਈਵਰ ਨੇ ਬੜੀ ਸਮਝਦਾਰੀ ਵਿਖਾਈ, ਉਹਨੇ ਜਿਹੜਾ ਗੱਡੀ ਸਾਈਡ ਕੀਤੀ ਤੇ ਉਹ ਜਿਹੜੀ ਸਾਡੀ ਗੱਡੀ ਸੀ ਉਹ ਇੱਕ ਦੁਕਾਨਾਂ ਦੇ ਬਾਹਰ ਜਿਹੜੇ ਥੜੇ ਬਣੇ ਹੋਏ, ਦੁਕਾਨਾਂ ਦੇ ਵਿੱਚ ਜਾ ਕੇ ਵੱਜੀ, ਗੱਡੀ ਉੱਥੇ ਰੁਕ ਗਈ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਮੈਂ, ਮੇਰਾ ਪਰਿਵਾਰ, ਮੇਰਾ ਬੇਟਾ, ਮੇਰਾ ਵਾਈਫ, ਅਸੀਂ ਸੁਰੱਖਿਅਤ ਹਾਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਮੱਥਾ ਟੇਕ ਕੇ ਆਏ ਸੀ ਤੇ ਮਾਤਾ ਰਾਣੀ ਨੇ ਆਪ ਅੱਗੇ ਹੋ ਕੇ ਸਾਨੂੰ ਬਚਾਇਆ। ਪਰਮਾਤਮਾ ਦਾ ਸ਼ੁਕਰਗੁਜ਼ਾਰ।
ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. ਦੇ MLA ਰਜਨੀਸ਼ ਦਹੀਆ, ਜਿਹੜੇ ਆਮ ਪਾਰਟੀ ਦੇ MLA ਨੇ, ਉਹ ਕੱਲ ਸਵੇਰੇ ਚਾਰ ਵਜੇ ਦੇ ਕਰੀਬ ਜਿਹੜੇ ਮਾਤਾ ਚਿੰਤਪੁਰਨੀ ਗਏ ਨੇ। ਚਿੰਤਪੁਰਨੀ ਮੱਥਾ ਟੇਕਣ ਤੋਂ ਬਾਅਦ ਬੱਚਿਆਂ ਦੇ ਨਾਲ ਵਾਪਸੀ ਜਦੋਂ ਆਏ ਨੇ, ਇੱਕ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਜੇ ਐਕਸੀਡੈਂਟ ਦੇ ਕਾਰਨ ਇਹ ਪਸ਼ੂ ਜਿਹੜੇ ਅੱਗੇ ਆ ਗਏ ਨੇ। ਲੇਕਿਨ ਗੱਲ ਕਰੀਏ ਦਹੀਆ ਸਾਹਿਬ ਦੀ, ਬਚਾਅ ਤਾਂ ਹੋ ਗਿਆ। ਤੇ ਅੱਗੇ ਗੱਲਬਾਤ ਕਰਦੇ ਹਾਂ ਦਹੀਆ ਸਾਹਿਬ ਨਾਲ, ਉਹਨਾਂ ਦਾ ਕੀ ਕਹਿਣਾ, ਕਿਵੇਂ ਐਕਸੀਡੈਂਟ ਹੋਇਆ, ਕੀ ਗੱਲ ਹੋਈ ਹੈ।
ਮੈਂ ਕੱਲ ਆਪਣੇ ਪਰਿਵਾਰ ਦੇ ਸਮੇਤ, ਮੇਰੀ ਵਾਈਫ ਔਰ ਮੇਰਾ ਬੇਟਾ ਤੇ ਮੇਰੇ ਨਾਲ ਮੇਰਾ ਸਰਕਾਰੀ ਡਰਾਈਵਰ ਨਿਰਮਲ ਸਿੰਘ, ਸਰਕਾਰੀ ਗੱਡੀ ਜਿਹੜੀ ਸਾਡੇ ਕੋਲ ਹੈਗੀ ਹੈ, ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਮੱਥਾ ਟੇਕਣ ਵਾਸਤੇ ਗਏ ਸੀ। ਜਦੋਂ ਅਸੀਂ ਸਵੇਰੇ ਉੱਥੋਂ ਵਾਪਸ ਆ ਰਹੇ ਸੀ ਤਾਂ ਕਰੀਬ ਪੰਜ ਸਵਾ ਪੰਜ ਦਾ ਟਾਈਮ ਸੀਗਾ ਤੇ ਕੁਝ ਗਾਵਾਂ ਤੇ ਸਾਂਢ ਜਿਹੜੇ ਸੀਗੇ, ਸਾਂਢ ਖੜੇ ਸੀਗੇ ਤੇ ਉਹ ਜਿਹੜਾ ਸਾਂਢ ਸੀਗਾ ਉਹ ਗੱਡੀ ਦੇ ਵਿੱਚ ਆ ਕੇ ਵੱਜਿਆ। ਡਰਾਈਵਰ ਨੇ ਬੜੀ ਸਮਝਦਾਰੀ ਵਿਖਾਈ, ਉਹਨੇ ਜਿਹੜਾ ਗੱਡੀ ਸਾਈਡ ਕੀਤੀ ਤੇ ਉਹ ਜਿਹੜੀ ਸਾਡੀ ਗੱਡੀ ਸੀ ਉਹ ਇੱਕ ਦੁਕਾਨਾਂ ਦੇ ਬਾਹਰ ਜਿਹੜੇ ਥੜੇ ਬਣੇ ਹੋਏ, ਦੁਕਾਨਾਂ ਦੇ ਵਿੱਚ ਜਾ ਕੇ ਵੱਜੀ, ਗੱਡੀ ਉੱਥੇ ਰੁਕ ਗਈ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਮੈਂ, ਮੇਰਾ ਪਰਿਵਾਰ, ਮੇਰਾ ਬੇਟਾ, ਮੇਰਾ ਵਾਈਫ, ਅਸੀਂ ਸੁਰੱਖਿਅਤ ਹਾਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਮੱਥਾ ਟੇਕ ਕੇ ਆਏ ਸੀ ਤੇ ਮਾਤਾ ਰਾਣੀ ਨੇ ਆਪ ਅੱਗੇ ਹੋ ਕੇ ਸਾਨੂੰ ਬਚਾਇਆ। ਪਰਮਾਤਮਾ ਦਾ ਸ਼ੁਕਰਗੁਜ਼ਾਰ।
ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air.